ਬੜੀ ਮਿਹਨਤ ਲੱਗੀ।
ਪਵਨ, ਬਹੁਤ ਔਖੇ ਮਿਲੇ ਟਾਇਰ, ਬਹੁਤ ਜ਼ਿਆਦਾ, ਮਤਲਬ ਕਿ ਮੈਂ ਇੰਨਾ ਭੱਜਿਆ ਨਾ ਤੈਨੂੰ ਦੱਸ ਨਹੀਂ ਸਕਦਾ।
ਹਾਂਜੀ, ਕਿਉਂਕਿ ਇਹ ਬਾਹਰਲੀ ਕੰਪਨੀ ਦੇ ਹੈਗੇ ਆ ਟਾਇਰ ਆ ਜਿਹੜੇ ਪਹਿਲਾਂ ਪਏ ਹੋਏ ਆ, ਤੇ ਇਹ ਇੱਥੇ ਆਪਣੇ ਮਿਲਦੇ ਨਹੀਂ ਸੀ ਇੰਡੀਆ ਦੇ ਵਿੱਚ, ਮਸਾਂ ਮਿਲੇ।
ਬਹੁਤ। ਤੇ ਦੋਸਤੋ ਬਿਲਕੁਲ MRF ਵੀ ਮੈਂ। ਹਾਂਜੀ ਪਵਨ,
ਹਾਂਜੀ ਦੋਸਤੋ, ਆਪਾਂ ਜਿਹੜੇ ਕਿ ਹੈਲੀਕਾਪਟਰ ਖਰੀਦਿਆ ਸੀਗਾ ਤੇ ਇਹਦੀ ਆਪਣੀ ਰਿਪੇਅਰਿੰਗ ਚੱਲ ਰਹੀ ਆ, ਤੇ ਆ ਇਹਦੇ ਟਾਇਰ ਆ ਜਿਹੜੇ ਬਦਲਨੇ ਸੀ।
ਠੀਕ ਆ। ਦੋਸਤੋ ਇਹਦੇ ਅੱਗੇ ਟਾਇਰ ਮਤਲਬ ਕਿ ਮਿਲ ਨਹੀਂ ਰਹੇ ਸੀ ਸਾਨੂੰ। ਹੁਣ ਅਸੀਂ ਡੱਬਵਾਲੀ ਤੋਂ ਸਪੈਸ਼ਲ ਲੈ ਕੇ ਮਤਲਬ ਕਿ ਡੱਬਵਾਲੀ ਗਏ ਸੀ ਅੱਜ, ਤੇ ਇਹਦੇ ਹੈਲੀਕਾਪਟਰ ਦੇ MRF ਦੇ ਟਾਇਰ ਲੈ ਆਏ ਅਸੀਂ।
ਹਾਂਜੀ
ਤੇ ਇੱਧਰ ਆ ਦੇਖੋ ਤੁਸੀਂ, ਜਿਹੜਾ ਇਹਦਾ ਸੇਮ ਹੀ ਇਹਦੇ ਨਾਲ ਦਾ ਇਹ ਰਨਵੇ ਹੈਲੀਕਾਪਟਰ ਆ, ਮਤਲਬ ਕਿ ਜਿਹੜਾ ਰਨਵੇ ਤੇ ਚੱਲ ਕੇ ਤੇ ਟੇਕ ਆਫ ਜਾਂ ਲੈਂਡ ਕਰਦਾ।
ਹਾਂਜੀ
ਇਹਦਾ ਰਿਮ ਦੇਖੋ ਤੁਸੀਂ ਹੈਲੀਕਾਪਟਰ ਦਾ। ਤੇ ਪਵਨ,
ਹਾਂਜੀ, ਤੇ ਬਸ ਇਹ ਹੌਲੀ ਹੌਲੀ ਤਿਆਰ ਹੋ ਰਿਹਾ, ਇਹਦੇ ਟੀਚਿੰਗ ਵਿਚਿੰਗ ਹੋ ਰਹੀ ਹੈ।
ਤੇ ਦੋਸਤੋ ਬਹੁਤ ਜਲਦੀ ਤਿਆਰ ਹੋ ਜਾਊਗਾ। ਤੇ ਨਵੇਂ ਦੀ ਕੀਮਤ 88 ਲੱਖ ਆ, ਤੇ ਸਾਨੂੰ ਮਤਲਬ ਕਿ ਥੋੜਾ ਸਸਤਾ ਹੀ ਪਿਆ। ਦੋਸਤੋ ਆਪਾਂ ਚਲਾਇਆ ਕਰਾਂਗੇ ਤੇ ਪਵਨ ਪਿੱਛੇ ਕੋ ਪਾਇਲਟ ਕਰਕੇ ਬੈਠੀ ਤੇ ਥੋੜਾ ਬਹੁਤ ਹੋਰ ਰਿਪੇਅਰ ਵਾਲੇ ਪਵਨ ਕਿੰਨੇ ਇੱਕ ਦੋਸਤੋ ਅਸੀਂ ਇਹਨੂੰ ਹੈਲੀਕਾਪਟਰ ਨੂੰ ਮਤਲਬ ਕਿ ਟਰਬੋ ਲਵਾ ਰਹੇ ਹਾਂ। ਇਹਦੇ ਅੱਗੇ ਸਪੀਡ ਥੋੜੀ ਜਿਹੀ ਘੱਟ ਸੀਗੀ ਤੇ ਮਤਲਬ ਕਿ ਜ਼ਿਆਦਾ 150 ਤੱਕ ਮਤਲਬ ਕਿ ਸਪੀਡ ਇਹਦੀ ਸੀ। ਤੇ
ਅਸੀਂ ਕਿੰਨੇ ਕਰਾ ਰਹੇ?
ਹੁਣ ਮਤਲਬ ਕਿ ਜਦੋਂ ਟਰਬੋ ਲੱਗ ਜਾਊਗਾ ਤੇ ਮਤਲਬ ਕਿ ਬਹੁਤ ਹੀ ਜ਼ਿਆਦਾ ਮਤਲਬ ਕਿ ਸਪੀਡ ਫਾਸਟ ਹੋ ਜਾਊਗਾ।
250। ਫਾਸਟ ਹੋ ਜਾਊਗਾ। ਹਾਂਜੀ, ਤੇ
ਤੇ ਸਾਡੇ ਫਾਈਨਲੀ ਟਾਇਰ ਪੈ ਚੁੱਕੇ ਆ ਹੈਲੀਕਾਪਟਰ ਦੇ।
ਟਾਇਰ ਮਿਲ ਗਏ, ਮਸਾਂ ਮੰਗਾਏ, ਬੜੀ ਮਿਹਨਤ ਲੱਗੀ।
ਬਹੁਤ ਪਵਨ ਬਹੁਤ ਔਖੇ ਮਿਲੇ ਟਾਇਰ, ਬਹੁਤ ਜ਼ਿਆਦਾ, ਮਤਲਬ ਕਿ ਮੈਂ ਇੰਨਾ ਭੱਜਿਆ ਨਾ ਤੈਨੂੰ ਦੱਸ ਨਹੀਂ ਸਕਦਾ।
ਹਾਂਜੀ, ਕਿਉਂਕਿ ਇਹ ਬਾਹਰਲੀ ਕੰਪਨੀ ਦੇ ਹੈਗੇ ਆ ਟਾਇਰ ਆ ਜਿਹੜੇ ਪਹਿਲਾਂ ਪਏ ਹੋਏ ਆ, ਤੇ ਇਹ ਇੱਥੇ ਆਪਣੇ ਮਿਲਦੇ ਨਹੀਂ ਸੀ ਇੰਡੀਆ ਦੇ ਵਿੱਚ, ਮਸਾਂ ਮਿਲੇ।
ਬਹੁਤ। ਤੇ ਦੋਸਤੋ ਬਿਲਕੁਲ MRF ਵੀ ਮੈਂ MRF ਤੋਂ ਸਪੈਸ਼ਲ ਕਹਿ ਕੇ ਬਣਵਾਏ ਆ। ਤੇ ਇਹਦਾ ਜਿਹੜਾ ਇੰਜਣ ਆ ਦੋਸਤੋ, ਇੰਜਣ ਵੀ ਤੁਹਾਨੂੰ ਦਿਖਾਉਣੇ ਆ। ਇੰਜਣ ਦਾ ਅੰਦਰ ਕੰਮ ਚੱਲ ਰਿਹਾ, ਰਿਪੇਅਰ ਚੱਲ ਰਹੀ ਆ। ਉਹ ਸਾਹਮਣੇ ਪਿਆ ਹੋਇਆ ਇੰਜਣ, ਤੇ ਇਹਦੇ 'ਚ ਆਪਾਂ ਟਰਬੋ ਲਵਾਵਾਂਗੇ। ਤੇ ਇੱਕ ਇਹਦਾ ਟੇਲ ਦਾ ਕੰਮ ਹੋਣ ਵਾਲਾ। ਤੇ
ਇਧਰੋਂ ਦਿਖਾ ਦਿਓ ਸੀਟਾਂ, ਆ ਪਿਛਲੀ ਸੀਟ
ਆਹ ਦੇਖੋ, ਆਹ ਦੇਖੋ ਦੋਸਤੋ, ਇੱਥੇ ਅਸੀਂ ਗੱਦੀਆਂ ਗੁੱਦੀਆਂ ਭਰਾ ਕੇ ਪੂਰੀਆਂ ਚੰਗੀ ਤਰ੍ਹਾਂ ਮਤਲਬ ਕਿ ਵਧੀਆ ਇਹਨੂੰ ਮਤਲਬ ਕਿ ਕਰ ਲਾਂਗੇ ਕੰਮ।
ਇੱਥੇ ਪੂਰੀ ਸੈੱਟ ਕਰਾ ਲਾਂਗੇ।
ਤੇ ਆਹ ਦੋਸਤੋ ਇਹਦਾ ਮਤਲਬ ਕਿ ਉੱਡਣ ਵਾਲਾ ਆਹ ਸੌਰੀ ਬ੍ਰੇਕ, ਉਹ ਥੱਲੇ ਬ੍ਰੇਕ ਆ ਦੋਸਤੋ। ਤੇ ਆਹ ਜਿਹੜਾ ਇਹਦਾ ਫਲਾਈ ਵਾਲਾ ਇੱਧਰ ਉੱਧਰ ਘੁਮਾਉਣ ਵਾਲਾ, ਤੇ
ਤੇ ਉਸੇ ਤਰ੍ਹਾਂ ਹੀ ਇੱਧਰ ਫਰੰਟ ਤੇ
ਉਸੇ ਤਰ੍ਹਾਂ ਫਰੰਟ ਤੇ ਦੋਸਤੋ। ਤੇ ਤੁਸੀਂ ਮਜ਼ਾਕ ਨਾ ਸਮਝੋ ਜਮਾਂ, ਤੁਹਾਨੂੰ ਮਜ਼ਾਕ ਨਹੀਂ ਕਰ ਰਹੇ ਅਸੀਂ
ਇੱਧਰ ਦਿਖਾ ਦਿਓ ਆਹ ਵਾਲੀਆਂ ਬ੍ਰੇਕਾਂ।
ਦੋਸਤੋ। ਆਹ ਬ੍ਰੇਕ ਹੈਲੀਕਾਪਟਰ ਦੀ ਜਿਹੜਾ ਅਸੀਂ ਖਰੀਦਿਆ। ਤੇ ਪਵਨ ਇਹਦੀ ਕੀਮਤ ਕਿੰਨੀ ਕੁ?
ਇਹਦੀ ਵੈਸੇ ਨਵੇਂ ਦੀ ਕੀਮਤ ਤਾਂ ਹੈਗੀ ਹੈ ਜੀ 85 87 ਲੱਖ।
ਠੀਕ ਆ।
ਹਾਂਜੀ, ਤੇ ਆ ਗਿਆ ਜੀ ਫਰੰਟ ਇਸ ਤਰ੍ਹਾਂ ਜਿਹੜਾ।
ਤੇ ਪਵਨ ਬਹਿ ਕੇ ਵੀ ਦਿਖਾ ਦੇ ਮਾੜਾ ਜਿਹਾ।
ਨਹੀਂ, ਮੇਰਾ ਕੱਪੜੇ ਗੰਦੇ ਹੋ ਜਾਣਗੇ।
ਪਵਨ ਯਾਰ 88 ਲੱਖ ਦਾ ਯਾਰ ਜਹਾਜ਼ ਖਰੀਦ ਲਿਆ ਤੇ ਬਹਿ ਕੇ ਨਹੀਂ?
ਨਹੀਂ ਯਾਰ, ਮਿੱਟੀ ਜ਼ਿਆਦਾ ਨਾ।
ਅੱਛਾ
ਤੇ ਇੱਥੇ ਜੇ ਜਾਣੀ ਕਿ ਇੱਥੇ ਬੰਦਾ ਬਹਿ ਜਾਂਦਾ ਪਾਇਲਟ।
ਠੀਕ ਆ। ਦੋਸਤੋ ਜਲਦੀ ਇਹਨੂੰ ਮਤਲਬ ਕਿ ਆਪਾਂ ਰਿਪੇਅਰ ਕਰਾ ਕੇ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ, ਤੇ ਫਿਰ ਪਵਨ ਨੂੰ ਆਪਾਂ ਪਾਇਲਟ ਦਾ ਦਰਜਾ ਦੇਵਾਂਗੇ।
ਹਾਂਜੀ, ਪਹਿਲਾਂ ਡਾਕਟਰ ਦੀ ਸੀ, ਹੁਣ ਪਾਇਲਟ ਦਾ ਪਾਇਲਟ।
ਤੇ ਦੋਸਤੋ ਵੀ ਇਹ ਜਹਾਜ਼ ਤੁਸੀਂ ਦੇਖੋ ਵੀ ਪਹਿਲਾਂ ਆਪਣੇ ਟਰੈਕਟਰ ਰਿਪੇਅਰ ਕਰਨ ਵਾਸਤੇ ਆਉਂਦੇ ਸੀ ਜਾਂ ਟਰਾਲੀਆਂ ਰਿਪੇਅਰ ਕਰਨ ਵਾਸਤੇ ਆਉਂਦੀਆਂ ਸੀ ਬਾਈ ਪਰਮਿੰਦਰ ਕੋਲੇ। ਤੇ ਜਿਵੇਂ ਤੁਸੀਂ ਪਤਾ ਵੀ ਬਾਈ ਪਰਮਿੰਦਰ ਦਾ ਕੰਮ ਆ ਜਿਵੇਂ ਜੇਸੀਬੀਆਂ ਬਣਾਉਣਾ ਤੇ ਲੋਡਰ ਬਣਾਉਣਾ, ਇਹ ਕੰਮ ਆ।
ਲੋਡਰ। ਹਾਂਜੀ,
ਤੇ ਹੁਣ ਬਾਈ ਕੋਲੇ ਹੈਲੀਕਾਪਟਰ ਆਇਆ, ਬਾਈ ਨੂੰ ਟਰਬੋ ਟਰਬੋ ਲਾ ਕੇ ਤੇ ਪੂਰਾ ਕਾਮਯਾਬ
ਟਰਬੋ ਤਾਂ ਲਾਵਾਂਗੇ ਜੀ, ਕੋਸ਼ਿਸ਼ ਤਾਂ ਹੈਗੀ, ਲੱਭ ਰਹੇ ਇਹਦਾ ਸਮਾਨ ਥੋੜਾ ਥੋੜਾ।
ਹੈਂ।
ਇੱਕ ਤਾਂ ਸਾਡੇ ਤੋਂ ਇਹਦੀ ਨਾ ਗਲਤੀ ਹੋ ਗਈ, ਨੋਜ਼ ਟੁੱਟ ਗਈ ਇਹਦੀ।
ਅੱਛਾ, ਥੋੜਾ ਅੱਛਾ, ਠੀਕ ਹੈ।
ਇਹ ਨੋਜ਼ ਕੰਪਲੀਟ ਕਰਾਂਗੇ ਆਪਾਂ ਇਹਦੀ।
ਦੋਸਤੋ, ਪਹਿਲੀ ਵਾਰੀ ਮੈਂ ਦੇਖ ਰਿਹਾ ਵੀ ਆ ਜਿਹੜਾ ਜਹਾਜ਼ ਦਾ ਬ੍ਰੇਕ ਸਿਸਟਮ ਇੱਧਰ ਦੇਖੋ ਤੁਸੀਂ ਵੀ, ਮਤਲਬ ਕਿ ਇੰਨਾ ਕਲੋਜ਼ ਤੋਂ।
ਇਹ ਆਹ ਬ੍ਰੇਕ ਹੈ ਜੀ, ਛੋਟੇ ਛੋਟੇ।
ਅੱਛਾ, ਆਹ ਬ੍ਰੇਕ ਹੈ ਥੱਲੇ ਵਿੱਚ, ਆਹ ਬ੍ਰੇਕ ਹੈ ਦੋਸਤੋ, ਤੁਸੀਂ ਦੇਖੋ ਹੈਲੀਕਾਪਟਰ ਦੀਆਂ ਬ੍ਰੇਕਾਂ, ਮਤਲਬ ਕਿ ਇੰਨਾ ਕਲੋਜ਼ ਤੋਂ ਤਾਂ ਮਤਲਬ ਕਿ ਕਿਸੇ ਨੇ ਤੁਹਾਨੂੰ ਦਿਖਾਈਆਂ ਹੋਣੀਆਂ।
ਹਾਂਜੀ, ਬੋਡੀ ਇਹਦੀ ਕਾਰਬਨ ਫਾਈਬਰ ਜੀ, ਆ ਦੇਖੋ।
ਅੱਛਾ, ਕਾਰਬਨ ਫਾਈਬਰ,
ਹਾਂਜੀ, ਆਹ ਫਾਈਬਰ ਹੈ ਜੀ ਇਹਦੇ ਵਿੱਚ ਜੀ, ਹਲਕਾ ਹਲਕਾ ਹੈ ਬਿਲਕੁਲ ਹੀ ਇਹ।
ਠੀਕ ਆ। ਹਾਂ, ਬਿਲਕੁਲ ਦੇਖਣ 'ਚ ਹੀ ਲੱਗ ਰਿਹਾ।
ਆਪਾਂ ਤਾਂ ਇੱਕ ਇਹਨੂੰ ਕੁਝ ਕਰਾਂਗੇ, ਲੱਭਦੇ ਇਹਦੇ ਜਿੰਨੇ ਇਹਦੇ ਮੈਚ ਦਾ ਇੰਜਨ ਰਿਆ ਲਿਆ ਨਾ ਇਹਦੇ ਤੋਂ, ਉਹਨੇ ਮੈਚ ਦਾ ਲੱਭ ਰਹੇ ਆਪਾਂ, ਨੈਟ ਨੁੱਟ ਤੋਂ ਲੱਭਾਂਗੇ, ਫਿਰ ਲਿਆਵਾਂਗੇ ਉਹਨੂੰ।
ਪੈਟਰੋਲ ਵੀ। ਅੱਛਾ ਅੱਛਾ, ਠੀਕ। ਇਹਦਾ ਜਿਹੜਾ ਇਹ 'ਚ ਪੈਟਰੋਲ ਵੀ ਹੋਰ ਨਹੀਂ ਪੈਂਦਾ, ਕੀ ਕਹਿੰਦੇ?
ਹਾਂਜੀ, ਨਹੀਂ ਨਹੀਂ ਜੀ, ਸਿੰਪਲ ਪੈਟਰੋਲ ਹੀ ਪੈਂਦਾ, ਥੱਲੇ ਟੈਂਕ ਆ, ਪੈਟਰੋਲ ਟੈਂਕ ਆ ਸੀ ਜੀ।
ਅੱਛਾ, ਟੈਂਕ ਹੈ ਦੋਸਤੋ ਹੈਲੀਕਾਪਟਰ ਦਾ।
ਹੂੰ
ਤੁਸੀਂ ਪੈਟਰੋਲ ਵਾਲਾ ਟੈਂਕ ਦੇਖੋ ਕਲੋਜ਼ ਤੋਂ, ਤੇ ਮੈਨੂੰ ਨਹੀਂ ਲੱਗਦਾ ਵੀ ਤੁਹਾਡੇ ਇੰਨੇ ਕਲੋਜ਼ ਤੋਂ ਕਿਸੇ ਨੇ ਦਿਖਾਇਆ ਹੋਊਗਾ।
ਹੂੰ
ਤੇ ਇੰਜਨ ਬਾਈ ਇਹਦਾ ਕਿੰਨੇ ਹਾਰਸ ਪਾਵਰ ਜਾਂ ਕੀ ਸੀਸੀ ਸੂਸੀ ਕੀ ਹੁੰਦਾ?
ਇਹਦਾ ਮੇਰੇ ਆਈਡੀਆ ਹੈਗਾ ਜੀ, ਤਕਰੀਬਨ 800 ਸੀਸੀ ਹੋਊਗਾ ਜੀ ਇਹਦਾ।
ਅੱਛਾ, 800 ਸੀਸੀ ਇੰਜਨ ਹੋਊਗਾ।
ਹਾਂਜੀ, ਆਰਾਮ ਨਾਲ ਜੀ, ਬਿਲਕੁਲ ਛੋਟਾ ਹੈ ਨਾ ਜੀ।
ਅੱਛਾ, ਛੋਟਾ।
ਹੂੰ।